ਮੋਟਰਸਾਈਕਲ ਤੋਂ ਪੁਲਿਸ ਵਾਲੀ ਤੇ ਜਿਹੜੀ ਉਹਦੇ ਮਾਂ, ਆਹ ਦੇਖ ਲਓ, ਸਰੇਆਮ ਧੱਕਾ ਹੋ ਰਿਹਾ। ਇੱਕ ਜਨਾਨੀ ਉਤਰਦੀ ਹੈ ਮੋਟਰਸਾਈਕਲ ਤੋਂ ਪੁਲਿਸ ਵਾਲੀ, ਤੇ ਜਿਹੜੀ ਉਹਦੇ ਮਾਂ ਸਮਾਨ ਔਰਤ ਬੈਠ ਕੇ ਖਾਣਾ ਖਾ ਰਹੀ ਆ ਸੜਕ ਦੇ ਉੱਤੇ, ਤੇ ਉਹਨੂੰ ਉਤਰਨ ਸਾਰ ਲੱਤਾਂ ਮਾਰਨ ਲੱਗ ਜਾਂਦੀ ਹੈ। ਉਹਦੇ ਬਾਅਦ ਇਹ ਔਰਤ ਨਾਲ ਕੀ ਹੋਇਆ, ਉਹ ਤੁਸੀਂ ਹੁਣ ਖੁਦ ਦੇਖ ਲਓ। ਸਾਹਮਣੇ ਇੱਕ ਜਨਾਨੀ ਬੈਠੀ ਹੈ, ਲੇਡੀਜ਼ ਔਰਤ ਬੈਠੀ ਹੈ ਤੇ ਖਾਣਾ ਖਾ ਰਹੀ ਹੈ ਸੜਕ ਦੇ ਸਾਈਡ ਤੇ ਬੈਠ ਕੇ ਆਰਾਮ ਨਾਲ, ਤੇ ਹੁਣ ਪੁਲਿਸ ਵਾਲੀ ਆਈ ਹੈ। ਉਹ ਦੇਖੋ, ਉਤਰਨ ਸਾਰ ਕੁਝ ਨਹੀਂ ਪੁੱਛਿਆ ਉਹਨੇ, ਉਤਰਨ ਸਾਰ ਉਹਦੇ ਲੱਤਾਂ ਮਾਰਨ ਲੱਗ ਗਈ। ਜਿਹੜਾ ਉਹ ਖਾਣਾ ਖਾ ਰਹੀ ਸੀ, ਉਹ ਵੀ ਐਡੀ ਦੂਰ ਗਿਆ। ਆ ਦੇਖੋ, ਉਹ ਵਿਚਾਰੀ ਡਰਦੀ ਡਰਦੀ ਪਰਾਂ ਨੂੰ ਹੁੰਦੀ ਹੈ ਤੇ ਆਪਣੀ ਬੋਤਲ ਚੱਕਦੀ ਹੈ। ਤੇ ਇਹ ਜਿਹੜੀ ਜਨਾਨੀ ਹੈ ਪੁਲਿਸ ਵਾਲੀ, ਪਰ ਧਿਆਨ ਨਾਲ ਦੇਖਿਓ, ਮਤਲਬ ਕਿ ਮੋਟਰਸਾਈਕਲ ਤੋਂ ਉਤਰ ਕੇ ਨਾਲ ਦੀ ਨਾਲ ਉਹਨੇ ਕਿਸੇ ਨੂੰ ਕੁਝ ਨਹੀਂ ਪੁੱਛਿਆ। ਆਉਣ ਸਾਰ ਬਸ ਉਹਨੇ ਦੇਖਿਆ ਕਿ ਸਾਈਡ ਤੇ ਬੈਠੀ ਇੱਕ ਜਨਾਨੀ ਖਾਣਾ ਖਾ ਰਹੀ ਹੈ, ਆਉਣ ਸਾਰ ਉਹ ਲੱਤਾਂ ਮਾਰਨ ਲੱਗ ਗਈ। ਹੁਣ ਇਹਦੇ ਬਾਅਦ ਕੀ ਹੋਊਗਾ, ਉਹ ਤੁਸੀਂ ਧਿਆਨ ਦਿਓ ਥੋੜਾ ਜਿਹਾ। ਜਿਹਨੂੰ ਲੱਤਾਂ ਪਈਆਂ ਸੀ, ਉਹ ਤਾਂ ਬਹਿ ਗਈ ਸਾਈਡ ਤੇ ਜਾ ਕੇ। ਹੁਣ ਹੁਣ ਇਹ ਜਿਹੜੀ ਪੁਲਿਸ ਵਾਲੀ ਆ, ਇਹ ਮੰਗ ਰਹੀ ਹੈ ਹੁਣ ਲਿਫਟ। ਇਹਨੇ ਉਹਦੇ ਲੱਤਾਂ ਮਾਰੀਆਂ ਤੇ ਹੁਣ ਇਹਦੇ ਨਾਲ ਕੀ ਹੋਊਗਾ, ਉਹ ਤੁਸੀਂ ਹੁਣ ਖੁਦ ਦੇਖ ਲਓ। ਹਜੇ ਵੀ ਉਹਨੂੰ ਗਾਲਾਂ ਕੱਢ ਰਹੀ ਹੈ, ਦੇਖ। ਤੇ ਇੱਕ ਹੋਰ ਬੰਦਾ ਆਉਂਦਾ ਹੈ ਤੇ ਇਹਨੂੰ ਇਹਨੂੰ ਆ ਕੇ ਕਹਿਣ ਲੱਗ ਜਾਂਦਾ ਕਿ ਇਹ ਤੂੰ ਕੀ ਕਰ ਰਹੀ ਆ, ਤੇ ਇਸ ਬੰਦੇ ਨਾਲ ਵੀ ਹੱਥੋਂ ਪਾਈ ਕਰਨ ਲੱਗੀ ਸੀ, ਪਰ ਬੰਦੇ ਨੂੰ ਪਤਾ ਲੱਗ ਗਿਆ ਕਿ ਜਨਾਨੀ ਬੇਕਾਰ ਹੈ, ਉਹ ਵਿਚਾਰਾ ਚਲਾ ਗਿਆ। ਹਜੇ ਵੀ ਗਾਲਾਂ ਕੱਢ ਰਿਹਾ, ਉਹ ਦੇਖੋ। ਤੇ ਹੁਣ ਇਹ ਜਨਾਨੀ ਲਿਫਟ ਮੰਗ ਰਹੀ ਹੈ। ਲੈ ਬਈ, ਹੁਣ ਧਿਆਨ ਦਿਓ ਥੋੜਾ ਜਿਹਾ ਕੀ ਹੋ ਰਿਹਾ ਜਨਾਨੀ ਨਾਲ। ਦੇਖੋ, ਉਹਨੂੰ ਚੱਕਰ ਜਿਹਾ ਲੱਗ ਗਿਆ। ਹੁਣ ਉਹਨੇ ਉਹਦੇ ਲੱਤਾਂ ਮਾਰੀਆਂ ਸੀ ਨਾ, ਹੁਣ ਇਹਦੇ ਨਾਲ ਕੀ ਹੋਊਗਾ, ਤੁਸੀਂ ਖੁਦ ਦੇਖ ਲਿਓ। ਲੈ ਲਓ, ਲੇਟ ਗਈ। ਤੇ ਉਹ ਜਨਾਨੀ ਨੂੰ ਪਤਾ ਲੱਗ ਗਿਆ ਜਿਹਦੇ ਨੇ ਲੱਤਾਂ ਮਾਰੀਆਂ ਸੀ ਕਿ ਉਹਨੂੰ ਕੁਝ ਹੋ ਰਿਹਾ। ਆ ਦੇਖੋ, ਲੇਟ ਗਈ। ਹੁਣ ਉਹ ਭੱਜ ਕੇ ਆਈ ਵਿਚਾਰੀ, ਉਹਨੇ ਆਪਣੀ ਬੋਤਲ ਵਿੱਚੋਂ ਹੀ ਪਾਣੀ ਪਿਲਾਉਣ ਲੱਗ ਗਈ ਉਹਨੂੰ। ਆ ਦੇਖੋ, ਉਹਨੂੰ ਖੜਾ ਕਰਿਆ ਮਾੜਾ ਜਿਹਾ, ਉਹਨੂੰ ਹੋਸ਼ ਦੇ ਵਿੱਚ ਲੈ ਕੇ ਆਈ ਹੈ। ਹੈਲੋ, ਖੜਾ ਕਰ ਰਿਹਾ। ਉਹ ਵਿਚਾਰੀ ਮਤਲਬ ਇੰਨੀ ਬਿਰਧ ਆ ਥੋੜੀ ਜਿਹੀ ਜਨਾਨੀ ਉਹ, ਔਰ ਉਹਦੇ ਤੋਂ ਖੜਾ ਖੁਦ ਨਹੀਂ ਹੋਇਆ ਯਾਰ, ਔਰ ਉਹਨੇ ਪੁਲਿਸ ਵਾਲੇ ਨੂੰ ਖੜਾ ਕਰਤਾ। ਹੁਣ ਉਹਨੇ ਪਾਣੀ ਮੰਗਿਆ, ਉਹ ਪਾਣੀ ਦੇ ਹੁਣ ਉਹ ਛਿੱਟੇ ਮਾਰੂਗੀ, ਉਹ ਦੇਖੋ। ਔਰ ਉਹਦੇ ਤੋਂ ਖੜਾ ਵੀ ਨਹੀਂ ਹੋਇਆ ਜਾ ਰਿਹਾ। ਕਹਿੰਦੇ ਰੱਬ ਸਭ ਦੇਖ ਰਿਹਾ ਹੁੰਦਾ, ਕੌਣ ਚੰਗਾ ਕਰਮ ਕਰ ਰਿਹਾ, ਕੌਣ ਮਾੜਾ ਕਰਮ ਕਰ ਰਿਹਾ। ਪਰ ਇੱਥੇ ਤਾਂ ਮੈਨੂੰ ਐ ਲੱਗਦਾ ਕਿ ਰੱਬ ਬਸ ਜੋ ਹੋ ਰਿਹਾ ਐਨ ਸ਼ਰੇਆਮ ਦੇਖ ਰਿਹਾ ਸੀ। ਇਹ ਦੇਖ ਲਓ, ਉਹਦੇ ਤੋਂ ਖੜਾ ਨਹੀਂ ਹੋਇਆ ਜਾ ਰਿਹਾ ਤੇ ਉਹ ਆਪਣੀ ਹੀ ਬੋਤਲ ਵਿੱਚੋਂ ਪਾਣੀ ਪਿਲਾਉਣ ਲੱਗੀ। ਦੇਖ ਲਓ, ਧੰਨ ਜਿਗਰਾ ਯਾਰ ਇਸ ਔਰਤ ਦਾ। ਉਹ ਹਜੇ ਵੀ ਸਿੱਟੇ ਮਾਰ ਰਿਹਾ ਕਿ ਇਹਨੂੰ ਹੋਸ਼ ਆਉ ਜੇ, ਮਾੜੀ ਮੋਟੀ ਠੀਕ ਹੋ ਜੇ, ਪਰ ਉਹਨੇ ਇੱਕ ਵਾਰ ਵੀ ਐ ਨਹੀਂ ਸੋਚਿਆ ਕਿ ਇਹਨੇ ਮੈਨੂੰ ਲੱਤਾਂ ਮਾਰੀਆਂ ਨੇ, ਮੈਂ ਕਿਉਂ ਇਹਨੂੰ ਪਾਣੀ ਪਿਲਾਵਾਂ, ਮੈਂ ਇਹਨੂੰ ਕਿਉਂ ਖੜੀ ਕਰਾਂ। ਧੰਨ ਜਿਗਰਾ ਯਾਰ ਇਸ ਦਾ। ਸੋ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਇਹ ਵੀਡੀਓ ਇਦਾਂ ਦੀ ਪੁਲਿਸ ਵਾਲੇ ਜਾਂ ਫਿਰ ਇਦਾਂ ਦੇ ਲੋਕਾਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ ਕਿ ਉਹ ਕਿਸੇ ਨੂੰ ਬੁਰਾ ਭਲਾ ਕਹਿਣ ਤੋਂ ਪਹਿਲਾਂ ਆਪਣੇ ਬਾਰੇ ਖੁਦ ਸੋਚ ਲਿਆ ਕਰਨ ਕਿ ਉਹ ਤੇਰੀ ਮਾਂ ਵਰਗੀ ਹੈ, ਤੂੰ ਉਹਨੂੰ ਲੱਤਾਂ ਮਾਰ ਰਹੀ ਆ, ਹਨਾ। ਕਮਾਲ ਹੋ ਗਈ ਯਾਰ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।